ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Joginder Kaur ਮਹਿਰਾਜ, ਪੱਤੀ ਕਾਲਾ। ਨਸ਼ਾ ਛੱਡੋ ਕੋਹੜ ਵੱਢੋ, ਇਸ ਦੇ ਸੰਬੰਧ ਵਿੱਚ ਕੁਝ ਵਿਚਾਰ ਪੇਸ਼ ਕਰਾਂਗੀ। ਇਹ ਆਮ ਕਹਾਵਤ ਹੈ, ਨਸ਼ਾ ਨਾਸ਼ ਕਰਦਾ। ਨਸ਼ਾ ਕਰਨ ਵਾਲਿਆਂ ਨੂੰ ਪਤਾ ਹੁੰਦਾ ਹੈ ਕਿ ਨਸ਼ਿਆਂ ਨਾਲ ਨੁਕਸਾਨ ਹੁੰਦਾ, ਪਰ ਫਿਰ ਵੀ ਉਹ ਜਾਣ ਬੁੱਝ ਕੇ ਟੋਏ ਵਿੱਚ ਡਿੱਗਦੇ ਆ। ਇੱਕ ਅਨੁ ਅਨੁਮਾਨ ਦੇ ਅਨੁਸਾਰ ਸੰਸਾਰ ਵਿੱਚ ਤਕਰੀਬਨ ਇੱਕੀ ਕਰੋੜ ਤੋਂ ਵੱਧ ਲੋਕ ਨਸ਼ੇ ਦੀ ਲਪੇਟ ਵਿੱਚ ਆ ਚੁੱਕੇ ਆ। ਘਰਾਂ ਦੇ ਘਰ ਬਰਬਾਦ ਹੋ ਚੁੱਕੇ ਆ, ਘਰ ਘਰ ਸੱਥਰ ਵਿਛ ਰਹੇ ਆ। ਛੋਟੇ ਛੋਟੇ ਬੱਚੇ ਵੀ ਨਸ਼ੇ ਦੀ ਲਪੇਟ ਵਿੱਚ ਆ ਚੁੱਕੇ ਆ। ਕਈ ਸਕੂਲਾਂ ਵਿੱਚ ਵਿਦਿਆਰਥਣਾਂ ਵੀ ਬੀੜੀਆਂ ਪੀਂਦੀਆਂ ਦੇਖੀਆਂ ਗਈਆਂ। ਨਸ਼ਾ ਇੱਕ ਨਾਮੁਰਾਦ ਬਿਮਾਰੀ ਹੈ। ਇਹ ਬਿਮਾਰੀ ਪੁਰਾਣੇ ਸਮੇਂ ਤੋਂ ਹੀ ਚੱਲੀ ਆ ਰਹੀ ਹੈ। ਨਸ਼ਿਆਂ ਦੀਆਂ ਆਦਤਾਂ ਵਿੱਚ ਫਸ ਕੇ ਨੌਜਵਾਨ ਕੇਵਲ ਭਵਿੱਖ ਨੂੰ ਹੀ ਨਹੀਂ ਤਬਾਹ ਕਰਦਾ, ਸਗੋਂ ਸਮੁੱਚੇ ਦੇਸ਼ ਦੀ ਗਿਰਾਵਟ ਦਾ ਕਾਰਨ ਬਣ ਬਣ ਰਿਹਾ। ਨਸ਼ੇ ਕਈ ਤਰ੍ਹਾਂ ਦੇ ਹੁੰਦੇ ਆ, ਜਿਵੇਂ ਸ਼ਰਾਬ, ਤੰਬਾਕੂ, ਅਫੀਮ, ਚਰਸ, ਹੀਰੋਇਨ, ਨਸ਼ੇ ਦੀਆਂ ਗੋਲੀਆਂ, ਟੀਕੇ। ਕਈ ਨੌਜਵਾਨ ਇਹਨਾਂ ਨਸ਼ਿਆਂ ਦੀ ਲਪੇਟ ਵਿੱਚ ਆ ਚੁੱਕੇ ਆ। ਪਾਰਟੀਆਂ ਵਿੱਚ ਤਾਂ ਸ਼ਰਾਬ ਆਮ ਹੀ ਚੱਲਦੀ ਦੇਖੀ ਜਾਂਦੀ ਹੈ। ਜਿਹੜੇ ਪੈਸੇ ਦੇ ਹਵਸ ਦੇ ਸ਼ਿਕਾਰ ਹੁੰਦੇ ਆ, ਸਮਾਜ ਦੇ ਵਿਰੋਧੀ ਨਸ਼ੇ ਫੈਲਾਉਣ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਆ। ਜਿਹੜੇ ਦੇਸ਼ ਵਿੱਚ ਸਮਗਲਿੰਗ ਕਰਦੇ ਆ, ਹੀਰੋਇਨ, ਚਰਸ, ਸਮੈਕ ਦੀ ਸਪਲਾਈ ਕਰਦੇ ਆ, ਇਹ ਮਨੁੱਖ ਦੀ ਸੋਚਣ ਸ਼ਕਤੀ ਨੂੰ ਖਤਮ ਕਰ ਦਿੰਦੇ ਆ। ਹੋਸਟਲਾਂ ਵਿੱਚ ਰਹਿੰਦੇ ਕਈ ਬੱਚੇ ਅਜਿਹੇ ਹੁੰਦੇ ਹਨ, ਇੱਕ ਦੂਜੇ ਦੀ ਦੇਖਾ ਦੇਖੀ ਨਾਲ ਨਸ਼ਿਆਂ ਦੀ ਵਰਤੋਂ ਕਰਨ ਲੱਗ ਜਾਂਦੇ ਆ। ਉਹ ਮਾਤਾ ਪਿਤਾ ਤੋਂ ਦੂਰ ਰਹਿਣ ਕਰਕੇ ਮਨ ਮਰਜ਼ੀ ਕਰਦੇ ਆ। ਇਹਦੇ ਨਾਲ ਬੇਰੁਜ਼ਗਾਰੀ ਹੋਣ ਕਰਕੇ ਵੀ ਕਈ ਬੱਚੇ ਮਾਪਿਆਂ ਤੋਂ ਚੋਰੀ ਨਸ਼ਾ ਵੇਚਣ ਲੱਗ ਜਾਂਦੇ ਆ, ਨਸ਼ੇ ਦੇ ਆਦੀ ਹੋ ਜਾਂਦੇ ਆ। ਜਿਹੜੇ ਬੱਚੇ ਪੇਪਰਾਂ ਦੇ ਦਿਨਾਂ ਵਿੱਚ ਪੜ੍ਹਨ ਸਮੇਂ ਨਸ਼ੇ ਦੀ ਗੋਲੀ ਲੈਂਦੇ ਆ ਤਾਂ ਕਿ ਨੀਂਦ ਨਾ ਆਵੇ, ਅਤੇ ਉਹ ਪੜ੍ਹਨ ਵਾਲੇ ਬੱਚੇ ਵੀ ਹੌਲੀ ਹੌਲੀ ਨਸ਼ੇ ਦੀ ਗੋਲੀ ਦੇ ਆਦੀ ਹੋ ਜਾਂਦੇ ਆ। ਸਰਕਾਰ ਨੇ ਕਈ ਕਾਨੂੰਨ ਬਣਾਏ ਸੀ, ਪਰ ਲੋਕ ਅਸਰ ਨਹੀਂ ਕਰ ਰਹੇ। ਸਰਕਾਰ ਨੂੰ ਨਸ਼ਾ ਕਰਨ ਵਾਲਿਆਂ 'ਤੇ ਸਖਤਾਈ ਕਰਨੀ ਚਾਹੀਦੀ ਹੈ। ਨਸ਼ਿਆਂ ਦਾ ਸੇਵਨ ਇੱਕ ਗੰਦੀ ਲਾਹਨਤ ਹੈ। ਖਤਮ ਕਰਨ ਲਈ ਅਧਿਆਪਕਾਂ ਨੂੰ, ਮਾਪਿਆਂ ਨੂੰ ਆਪਣੇ ਬੱਚਿਆਂ ਵੱਲ ਖਾਸ ਧਿਆਨ ਰੱਖਣਾ ਚਾਹੀਦਾ। ਜਿਨ੍ਹਾਂ ਦੇ ਪਰਿਵਾਰ ਨਸ਼ੇ ਦੀ ਲਪੇਟ ਵਿੱਚ ਆ ਗਏ, ਉਹ ਪਰਿਵਾਰ ਖਤਮ ਹੀ ਸਮਝੋ, ਕਿਉਂਕਿ ਉਹਨਾਂ ਦੀ ਜ਼ਮੀਨ ਵੀ ਵਿਕ ਜਾਂਦੀ ਹੈ। ਜਿਹੜਾ ਨਸ਼ਈ ਬੰਦਾ ਹੁੰਦਾ, ਕੋਈ ਭਾਂਡਾ ਨਹੀਂ ਛੱਡਦਾ, ਵੇਚ ਦਿੰਦੇ ਆ। ਘਰ ਵਿੱਚ ਕਲੇਸ਼ ਰਹਿੰਦਾ। ਅਜਿਹੀ ਹਾਲਤ ਨੂੰ ਨਰਕ ਹੀ ਸਮਝੋ। ਇਸ ਨੂੰ ਕਲੰਕ ਇਸ ਕਲੰਕ ਨੂੰ ਦੂਰ ਕਰਨ ਲਈ ਚਾਹੀਦਾ ਸਰਕਾਰਾਂ ਨੂੰ ਜਿਹੜੀਆਂ ਫੈਕਟਰੀਆਂ ਨਸ਼ਾ ਬਣਾਉਂਦੀਆਂ, ਉਹਨਾਂ ਨੂੰ ਬੰਦ ਕਰੇ, ਠੇਕੇ ਬੰਦ ਕਰੇ, ਸਮਗਲਰਾਂ ਨੂੰ ਨੱਥ ਪਾਵੇ, ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਕੁਝ ਨਾ ਕੁਝ ਫਰਕ ਪੈ ਸਕੇ। ਧੰਨਵਾਦ ਜੀ।